ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਘੱਟ ਰੇਟ ਤੇ ਸਸਤੀਆਂ ਟਰਾਲੀਆਂ ਲੈ ਕੇ ਆਏ, ਪੁਰਾਣੀਆਂ ਟਰਾਲੀਆਂ ਲੈ ਕੇ ਆਏ ਜੀ। ਤਿੰਨ ਟਰਾਲੀਆਂ ਬਿਨਾਂ ਜੈਕ ਤੋਂ ਆ, ਵਿੱਡ ਵਗੈਰਾ ਹੈਗੇ ਆ ਤੇ ਇੱਕ ਟਰਾਲੀ ਜੈਕ ਵਾਲੀ ਹੈ ਜੀ। ਬਾਕੀ ਰੇਟ ਹੈਗਾ ਜੀ 50,000 ਤੋਂ ਸ਼ੁਰੂ ਸਿੰਪਲ ਟਰਾਲੀ ਦਾ ਤੇ ਜੈਕ ਵਾਲੀ ਟਰਾਲੀ ਤੁਹਾਨੂੰ 75,000 ਦੀ ਮਿਲ ਜੂਗੀ। ਵੀਡੀਓ ਦੇ ਵਿੱਚ ਸਾਰੀਆਂ ਟਰਾਲੀਆਂ ਦੀ ਵਨ ਬਾਏ ਵਨ ਜਾਣਕਾਰੀ ਦਿੰਨੇ ਆ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬਾਕੀ ਜੇ ਇਸ ਤਰ੍ਹਾਂ ਦੀ ਵੀਡੀਓ ਚੈਨਲ ਆਪਣੇ ਤੇ ਲਵਾਉਣਾ ਚਾਹੁੰਦੇ ਹੋ ਐਡ ਕਿਸੇ ਵੀ ਪ੍ਰਕਾਰ ਦੀ, ਆਪਣਾ WhatsApp number screen ਤੇ ਸ਼ੋਅ ਹੋ ਰਿਹਾ, ਸੰਦ ਦੀਆਂ 4 ਤੋਂ 5 ਫੋਟੋਆਂ ਭੇਜ ਸਕਦੇ ਹੋ ਜੀ, ਐਡ ਤੁਹਾਡੀ ਲੱਗ ਜੂਗੀ। ਬਾਕੀ ਹੁਣ ਟਰਾਲੀ ਬਾਰੇ ਜਾਣਕਾਰੀ ਦਿੰਦੇ ਜੀ। 11-6 ਦੀ ਸਿੰਪਲ ਟਰਾਲੀ, ਜਿਹੜੀ ਤੁਸੀਂ ਪਹਿਲੀ ਟਰਾਲੀ ਦੇਖ ਰਹੇ ਹੋ, ਜਿਸ ਦੀ ਸਟੀਲੀ ਜਾਲੀ ਵਾਲਾ ਵਿੱਡ ਲੱਗਿਆ ਹੋਇਆ, ਉੱਪਰ ਚਾਰ ਚਫੇਰੇ ਡਾਲਾ ਵੀ ਲੱਗਿਆ ਹੋਇਆ, ਵਿੱਡ ਚਾਰ ਚਫੇਰੇ ਲੱਗਿਆ, ਬਹੁਤ ਚੰਗਾ ਵਿੱਡ, ਹੈਵੀ ਜਾਲੀ ਲੱਗੀ, ਜਿਸ ਦੀ ਜਾਲੀ ਲੱਗੀ ਵੀ ਆ। ਬਾਕੀ ਟਰਾਲੀ ਸਾਈਡਾਂ ਦੀ ਬਿਲਕੁਲ ਸਾਫ਼ ਆ, ਰੰਗ ਵਗੈਰਾ ਦੀ ਲੋੜ ਆ ਤੇ ਬਾਕੀ ਫਰਸ਼ ਦੇ ਵਿੱਚ ਆਪਾਂ ਨੂੰ ਬਰੀਕ ਮੋਰੀ ਮਿਲ ਜੂਗੀ ਇਹਦੇ ਫਰਸ਼ ਦੇ ਵਿੱਚ। ਬਾਕੀ ਟਰਾਲੀ ਵਧੀਆ ਚੰਗੀ ਭਾਰੀ ਬਣੀ ਟਰਾਲੀ ਹੈ ਜੀ। ਤੇ ਬਾਕੀ ਰੇਟ ਹੈਗਾ ਜੀ 65,000 ਰੁਪਈਆ ਇਸ ਟਰਾਲੀ ਦਾ। ਬਾਕੀ ਮਾਲਕ ਵੀਰ ਦਾ ਨੰਬਰ ਵੀ ਦੇਵਾਂਗੇ। ਅਗਲੀ ਟਰਾਲੀ ਵੀ ਉਸੇ ਕੋਲੇ ਆ ਜੀ, ਬਿਨਾਂ ਹਿੱਸੇ ਤੋਂ, ਬਿਨਾਂ ਟਾਇਰ ਹਿੱਸੇ ਤੋਂ ਇਹ ਟਰਾਲੀ ਸਾਫ਼ ਹੈ ਜੀ ਬਿਲਕੁਲ, ਫਰਸ਼ ਵਗੈਰਾ ਸਾਈਡਾਂ ਦੀ ਇਹ ਪੂਰੀ ਸਾਫ਼ ਟਰਾਲੀ ਹੈ ਜੀ। ਬਾਕੀ ਇਹ ਵੀ 11-6 ਦੀ ਆ, ਵਿੱਡ ਉੱਪਰ ਲੱਗਿਆ, ਗਾਡਰ ਚੰਗੇ ਆ। ਰੇਟ ਹੈਗਾ ਜੀ 50,000, ਸਿਰਫ 50,000 'ਚ ਟਰਾਲੀ ਮਿਲ ਜੂ। ਬਾਕੀ ਮਾਣ ਤਾਣ ਕਰ ਦੂ ਵੀਰ, ਕੋਈ ਫਿਕਸ ਰੇਟ ਨਹੀਂ। ਇਹ 11-6 ਦੀ ਆ, 8-4 ਦੇ ਗਾਡਰ ਆ, ਵਿੱਡ ਨਾਲ 3 ਫੁੱਟ ਵੱਡਾ ਵਿੱਡ ਨਰਮੇ ਵਾਲਾ ਲੱਗਿਆ ਹੋਇਆ। ਟਰਾਲੀ ਸਾਰੀ ਸਾਫ਼ ਆ ਜੀ, ਕਿਤੋਂ ਕੋਈ ਗਲੀ ਨਹੀਂ, ਟਾਇਰ ਹਿੱਸਾ ਲਾ ਕੇ ਬਿਲਕੁਲ ਚੰਗੀ ਟਰਾਲੀ ਬਣ ਜੂਗੀ। ਤੇ ਬਾਕੀ ਇਹਨਾਂ ਵੀਰਾਂ ਕੋਲੇ ਦੋ ਟਰਾਲੀਆਂ ਹੋਰ ਵੀ ਆ, ਉਹ ਵੀ ਵੀਡੀਓ ਅੱਗੇ ਆਊਗੀ। ਇਹ ਟਰਾਲੀ ਲੈਣ ਵਾਸਤੇ ਮਾਲਕ ਵੀਰਾਂ ਦਾ ਆਪਣੇ ਉੱਪਰ ਨੰਬਰ ਚੱਲ ਰਿਹਾ ਜੀ। ਮੁਕਤਸਰ ਏਰੀਏ ਦੇ ਵਿੱਚ ਭੁੱਟੀ ਵਾਲੇ ਖੜੀਆਂ ਇਹ ਤਿੰਨ ਤੋਂ ਚਾਰ ਟਰਾਲੀਆਂ, ਜਿਨ੍ਹਾਂ ਦੀ ਤੁਹਾਨੂੰ ਜਾਣਕਾਰੀ ਦਿੰਨੇ ਪਏ ਆ। ਬਾਕੀ ਉੱਪਰ ਨੰਬਰ ਵੀ ਵੀਰ ਦਾ ਚੱਲ ਰਿਹਾ, ਸੰਪਰਕ ਕਰ ਸਕਦੇ ਹੋ, ਹੋਰ ਟਰਾਲੀਆਂ ਵੀ ਹੁੰਦੀਆਂ ਵੀਰ ਕੋਲੇ। ਅੱਗੇ ਆ ਗਈ ਜੈਕ ਵਾਲੀ ਟਰਾਲੀ। ਜੈਕ ਵਾਲੀ ਟਰਾਲੀ 75,000 'ਚ ਮਿਲ ਜੂ ਤੁਹਾਨੂੰ, ਜਿਹੜੀ ਤੁਸੀਂ ਹਰੀ ਟਰਾਲੀ ਦੇਖ ਸਕਦੇ ਹੋ ਜੀ। ਬਾਕੀ ਵਿੱਡ ਵਗੈਰਾ ਇਹਦੇ ਨਾਲ ਵੀ ਮਿਲ ਜੂਗਾ, ਡਾਲਾ ਵਗੈਰਾ ਓਕੇ ਆ, ਟਰਾਲੀ ਬਿਲਕੁਲ ਓਕੇ ਆ ਜੀ। 75,000 ਦੀ ਟਰਾਲੀ ਆ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਫੋਟੋਆਂ ਵਗੈਰਾ ਤੇ ਮਾਲਕ ਵੀਰ ਦਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ। ਜੈਕ ਵਗੈਰਾ ਪ੍ਰੋਪਰ ਕੰਮ ਕਰਦਾ, ਟਾਇਰ ਵਗੈਰਾ ਚੰਗੇ ਆ ਜੀ, ਹਿੱਸਾ ਵੀ ਚੰਗਾ, 8-4 ਦੇ ਗਾਡਰਾਂ ਤੇ ਟਰਾਲੀ ਆ, ਪੁਰਾਣੀ ਬਣੀ ਟਰਾਲੀ ਆ ਜੀ, ਪੂਰੀ ਸਾਫ਼ ਟਰਾਲੀ ਆ ਜੀ। ਬਾਕੀ ਮੌਕੇ ਤੇ ਵੀਰ ਮਾਣ ਤਾਣ ਜ਼ਰੂਰ ਕਰਨਗੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਜਾਊਗਾ। ਅੱਗੇ ਆ ਗਈ ਟਰਾਲੀ ਜਿਹੜੀ ਤੁਸੀਂ ਦੇਖ ਸਕਦੇ ਹੋ, ਇਹ ਵੀ 11-6 ਆ ਜੀ। ਇਹ ਤੁਸੀਂ ਦੇਖ ਸਕਦੇ ਹੋ ਟਰਾਲੀ, ਇਹ ਵੀ ਬਿਲਕੁਲ ਚੰਗੀ ਹੈ ਬਣੀ ਹੋਈ ਆ, ਟਾਇਰ ਹਿੱਸਾ ਇਹਦਾ ਵੀ ਚੰਗਾ ਜੀ।
ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ, 9785582820। 11 6 ਦੀ ਟਰਾਲੀ ਆ, ਗਾਡਰਾਂ ਤੇ ਟਰਾਲੀ ਆ, ਪੁਰਾਣੀ ਬਣੀ ਟਰਾਲੀ ਆ ਜੀ। 11 6, ਘੱਟ ਪੈਸੇ ਜਿਨ੍ਹਾਂ ਵੀਰਾਂ ਨੇ ਲਾਉਣੇ ਆ ਉਹਨਾਂ ਵਾਸਤੇ ਹੈਗੀ ਜੀ ਟਰਾਲੀ, ਕੰਮ ਦਿੰਦੀ ਟਰਾਲੀ ਆ। ਫਰਸ਼ ਵਗੈਰਾ 'ਚ ਮਾੜੀ ਮੋਟੀ ਮੋਰੀ ਮਿਲ ਜੂਗੀ। ਬਾਕੀ ਜਿੰਨੇ ਕੁ ਆਪਾਂ ਪੈਸੇ ਲਾਉਣੇ ਆ, ਉਸ ਹਿਸਾਬ 'ਤੇ ਚੀਜ਼ ਵੀਰ ਕੋਲੇ ਹੁੰਦੀ ਆ। ਜੇ ਕੋਈ ਚੰਗੀ ਭਾਰੀ ਸਾਫ਼ ਟਰਾਲੀ ਜੈਕ ਵਾਲੀ ਲੈਣੀ, ਉਹ ਵੀ ਖੜ੍ਹੀ ਹੁੰਦੀ ਆ। ਇਹ ਘੱਟ ਰੇਟ ਵਾਲੀਆਂ ਟਰਾਲੀਆਂ ਜੀ, 50 ਤੋਂ 52 ਹਜ਼ਾਰ ਦੇ ਵਿੱਚ ਇਹ ਟਰਾਲੀਆਂ ਤੁਹਾਨੂੰ ਮਿਲ ਜਾਣਗੀਆਂ, ਜਿਹੜੀ ਤੁਸੀਂ ਟਰਾਲੀ ਦੇਖ ਸਕਦੇ ਹੋ। ਬਾਕੀ ਵੀਰ ਮੌਕੇ 'ਤੇ ਮਾਣ ਤਾਣ ਵੀ ਕਰੂਗਾ, ਕੋਈ ਫਿਕਸ ਰੇਟ ਨਹੀਂ ਗਾ। ਤੇ ਦੇਖ ਸਕਦੇ ਹੋ ਟਰਾਲੀ ਸਾਈਡਾਂ ਤੋਂ ਬਿਲਕੁਲ ਸਾਫ਼ ਆ ਜੀ, ਟਾਇਰ ਵਗੈਰਾ ਚੰਗੇ, ਹਿੱਸਾ ਵਗੈਰਾ ਵੀ ਚੰਗਾ। ਸਕਰੀਨ 'ਤੇ ਇੱਕ ਵਾਰ ਨੰਬਰ ਨੋਟ ਕਰ ਸਕਦੇ ਹੋ, 9785582820, ਸ਼੍ਰੀ ਮੁਕਤਸਰ ਸਾਹਿਬ, ਜ਼ਿਲ੍ਹਾ ਭੁੱਟੀ ਵਾਲੇ ਖੜ੍ਹੀਆਂ ਜੀ। ਅੱਗੇ ਆ ਗਿਆ ਟਰਾਲਾ 16 ਬਾਏ 7 ਦਾ ਜੀ। ਇਹ ਟਰਾਲਾ ਬਿਲਕੁਲ ਨਵਾਂ ਟਰਾਲਾ ਜੀ, ਟਾਟਾ ਸੇਲ ਦਾ ਮਾਲ ਆ ਸਾਰਾ ਤੇ 16 7 ਸਾਈਜ਼ ਆ ਜੀ। ਬਾਕੀ ਰੇਲ ਦਾ ਹਿੱਸਾ ਲੱਗਿਆ ਹੋਇਆ, 10 ਨਟ ਹੱਬ ਲੱਗੀ ਹੋਈ ਹੈ ਜੀ ਟਾਟਾ ਦੀ ਤੇ ਜਾਲੀ ਲੱਗੀ ਹੋਈ ਆ, ਪਾਈਪਾਂ ਵਾਲਾ ਬੈੱਡ ਆ ਜੀ, 10 ਇੰਚੀ ਚਾਸੀ ਆ ਜੀ। ਬਾਕੀ ਅੱਗੇ ਆਪਣਾ ਮੱਛੀ ਹੁੱਕ ਲੱਗੀ ਹੋਈ ਆ ਤੇ ਚਾਰ ਬੱਤੇ ਡਬਲ ਆ ਜੀ ਟਰਾਲੇ ਦੇ ਵਿੱਚ। ਏਰੀਆ ਹੈਗਾ ਵੀਰਾਂ ਦਾ ਮਹਿਤਾ ਅੰਮ੍ਰਿਤਸਰ ਦੇ ਵਿੱਚ ਤੇ ਬਾਕੀ ਰੇਟ ਹੈਗਾ ਜੀ 3,15,000 ਰੁਪਈਆ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, 9878299883। ਇਸ ਨੰਬਰ 'ਤੇ ਸੰਪਰਕ ਕਰਕੇ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।